ਗੁਰਪ੍ਰੀਤ, ਇੱਕ ਵਾਰ ਬਾਈ ਅੰਦਰੋਂ ਦਿਖਾ ਦੇ ਵੀ ਕਈ ਕਿਸੇ ਪਾਸੋਂ ਨਾ ਰਸਟਿੰਗ ਨਾ ਹੋਵੇ। ਬਾਈ ਹੋਰ ਕਹਿਣ ਵੀ ਯਾਰ ਤੁਸੀਂ ਚੰਗੀ ਤਰ੍ਹਾਂ ਕਾਰ ਨਹੀਂ ਦਿਖਾਉਂਦੇ, ਤੇ ਕਾਰ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦੀ ਬਾਈ, ਹਨਾ। ਦੇਖੋ, ਇਧਰੋਂ ਵੀ ਦਿਖਾ ਦੇ ਬਾਈ, ਚੈੱਕ ਕਰੋ। ਆ ਸਾਰੀ ਬਾਈ ਥੱਲੋਂ ਠੀਕ ਪਈ ਆ ਬਾਈ, ਹਨਾ। ਆ ਦੇਖੋ, ਤੇ ਵਧੀਆ ਕਾਰ ਆ ਬਾਈ। ਇੱਧਰਲਾ ਪਿੱਲਰ ਵੀ ਤੁਹਾਨੂੰ ਦਿਖਾ ਦਈਏ, ਦੇਖੋ, ਠੀਕ ਹੈ, ਪਿੱਲਰ ਤੁਹਾਨੂੰ ਦਿਖਾਤਾ ਬਾਈ। ਹਾਂਜੀ ਮਿੱਤਰੋ ਬਾਈ, ਸਤਿ ਸ਼੍ਰੀ ਅਕਾਲ। ਤੇ ਅੱਜ ਬਾਈ ਤੁਹਾਨੂੰ ਇੱਕ ਸਵਿਫਟ ਗੱਡੀ ਦੇਣ ਜਾ ਰਹੇ ਆਪਾਂ, ਤੇ ਗੱਡੀ ਵੀ ਆਪਣੇ ਲਈ ਫਸਟ ਓਨਰ, ਪਹਿਲੇ ਨਾਂ ਦੀ ਕਾਰ। ਜਿਹੜੇ ਭਰਾ ਨੇ ਲੈਣੀ ਆ ਤਾਂ ਫੋਨ ਕਰ ਲਿਓ। ਤੁਹਾਨੂੰ ਆਪਾਂ ਬਾਈ ਗੱਡੀ ਸਾਰੀ ਚੈੱਕ ਕਰਵਾਵਾਂਗੇ, ਹਨਾ। ਤੁਸੀਂ ਆਓ, ਟਰਾਈ ਲਓ, ਕਾਰ ਚੈੱਕ ਕਰੋ ਤੇ ਕਾਰ ਬਾਏ ਕਰ ਸਕਦੇ ਹੋ। ਮੇਰਾ ਭਰਾ ਦਿੜਬੇ ਖੜਾ ਤੇ ਆਪਾਂ ਬਰਾਸ ਪਿੰਡ ਦੇ ਵਿੱਚ, ਠੀਕ ਹੈ, ਬਿਲਕੁਲ ਨਾਲ ਹੀ ਹੈ 5-6 ਕਿਲੋਮੀਟਰ ਤੇ। ਸਭ ਤੋਂ ਪਹਿਲਾਂ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਿਓ ਬਾਈ। ਟਾਇਰ ਟੱਪਾ ਦੇਖੋ, ਇਧਰੋਂ ਟਾਇਰ ਵਧੀਆ। ਗੁਰਵੀਰ ਕੌਰ ਵੀ ਟਾਇਰਾਂ ਦੀ ਝਾਤੀ ਮਰਵਾ ਦੇ, ਸਾਰੇ ਟਾਇਰ ਠੀਕ ਪਏ ਨੇ ਬਾਈ, ਹਨਾ। ਬ੍ਰਿਜਸਟੋਨ ਦੇ ਟਾਇਰ ਨੇ ਤੇ ਪੋਲੋ, ਬ੍ਰਿਜਸਟੋਨ ਤੇ ਪੋਲੋ ਦੋ ਤਰ੍ਹਾਂ ਦੇ ਟਾਇਰ ਨੇ ਬਾਈ, ਹਨਾ। ਦੋ ਅੱਗੇ ਬ੍ਰਿਜਸਟੋਨ ਦੇ ਤੇ ਦੋ ਪੋਲੋ ਦੇ ਨੇ। ਤੇ ਕਾਰ ਦੀ ਕੰਡੀਸ਼ਨ ਚੰਗੀ ਪਈ ਆ ਤੇ ਓਕੇ ਹੈ। ਜੇ ਆਪਾਂ ਦੇਖ ਰਹੇ ਪੇਂਟ ਸ਼ੇਂਟ ਬਾਈ, ਇੱਕ ਦੋ ਪੀਸ ਪੇਂਟ ਹੋ ਸਕਦੇ ਨੇ ਕਾਰ ਦੇ, ਤੇ ਬਾਕੀ ਆਲ ਓਵਰ ਜਿਵੇਂ ਚਲਾਵੇ ਦੀ ਕਾਰ ਠੀਕ ਹੈਗੀ, ਹਨਾ। ਗੇੜਾ ਦੇਤਾ ਇੱਕ ਵਾਰ ਤੁਹਾਨੂੰ ਦਿਖਾਉਣਾ ਆਪਾਂ ਬਾਈ ਬੋਨਟ ਖੋਲ ਕੇ ਕਾਰ ਦਾ। ਆ ਜਾਓ, ਚਾਰ ਪਾਵਰ ਵਿੰਡੋ ਦੇ ਵਿੱਚ ਆਪਾਂ ਨੂੰ ਮਿਲਦੇ ਆ VDI ਦੀ, ਸੈਂਟਰ ਲੌਕਿੰਗ ਬਈ, ਆਪਣਾ ਮਿਰਰ ਲੌਕਿੰਗ ਆ ਗਈ ਤੇ ਮਿਰਰ ਐਡਜਸਟਮੈਂਟ ਆ ਗਈ, ਆਪਾਂ ਅੰਦਰ ਬਹਿ ਕੇ ਕਰ ਸਕਦੇ ਹਾਂ, ਠੀਕ ਹੈ। ਆਜੋ ਤੁਹਾਨੂੰ ਆਪਾਂ ਬੋਨਟ ਖੋਲ ਕੇ ਦਿਖਾ ਦਈਏ ਕਾਰ। ਤੇ ਬਾਕੀ ਸਵਿਫਟ ਕਾਰ ਆ ਬਾਈ, ਇੰਜਣ ਬਹੁਤ ਸਹੀ ਹੀ ਹੁੰਦੇ ਨੇ, ਠੀਕ ਹੈ, ਬਹੁਤ ਹੱਦ ਤੱਕ ਸਹੀ ਹੁੰਦੇ ਨੇ। ਜਿਵੇਂ HR number ਦੀ ਕਾਰ ਹੈਗੀ, ਰਸਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਰਸਟਿੰਗ ਵਗੈਰਾ ਕਾਰ 'ਤੇ ਬਿਲਕੁਲ ਵੀ ਨਹੀਂ ਹੈਗੀ ਬਾਈ। ਇੰਜਣ ਵੀ ਠੀਕ ਪਿਆ ਹੈਗਾ। ਮੈਂ ਤੁਹਾਨੂੰ ਗੱਡੀ ਸਟਾਰਟ ਕਰਕੇ ਵੀ ਦਿਖਾ ਦਿੰਦਾ ਇੱਕ ਵਾਰੀ, ਠੀਕ ਹੈ, ਕਿਉਂਕਿ ਦੂਰੋਂ ਆਉਂਦੇ ਨੇ ਕਈ ਮੇਰੇ ਭਰਾ, ਹਨਾ, ਵੀ ਤੁਹਾਨੂੰ ਅਗਰ ਉਰੋਂ ਪਹਿਲਾਂ ਚੈੱਕ ਕਰਕੇ ਦਿਖਾ ਦਈਏ ਬਾਈ ਤਾਂ ਜ਼ਿਆਦਾ ਵਧੀਆ। ਦੇਖੋ, ਤੇ ਸਟਾਰਟ ਕਰਕੇ ਤੁਹਾਨੂੰ ਮੈਂ ਦਿਖਾਊਂਗਾ ਬਾਈ ਕਾਰ। ਲਓ ਬਾਈ, ਕਾਰ ਦਾ ਸਾਊਂਡ ਚੈੱਕ ਕਰੋ ਬਾਈ, ਕਾਰ ਦਾ ਸਾਊਂਡ ਬਹੁਤ ਸੋਹਣਾ ਹੈ, ਹਨਾ, ਓਕੇ ਹੈ। ਜਿਹੜਾ ਇੰਜਣ ਜਿਹੜਾ ਚੱਲਿਆ ਹੈ ਬਾਈ ਤੁਹਾਡਾ ਇਹ 80-85 ਹਜ਼ਾਰ ਚੱਲਿਆ ਹੈ ਬਾਈ ਕਹਿੰਦਾ ਰਿਕਾਰਡ ਦੇ ਨਾਲ। ਇੰਸ਼ੋਰੈਂਸ ਕਾਰ ਦਾ ਜਿਹੜਾ ਪਿਆ ਇਸ ਟਾਈਮ ਹਾਲੇ। ਤੇ ਬੋਨਟ ਵੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਹਨਾ, ਸੀਲ ਵਗੈਰਾ ਦੇਖੋ। ਬਾਕੀ ਬਾਈ ਐਪਰਨ ਵਗੈਰਾ ਦਿਖਾ ਦੇ ਗੁਰਪ੍ਰੀਤ ਨੂੰ, ਕਹਿਣਾ ਵੀ ਆਓ ਬਾਈ ਕਾਰ ਚੈੱਕ ਕਰੋ ਤੇ ਕਾਰ ਬਾਏ ਕਰ ਲਓ ਬਾਈ, ਜੇ ਕਿਸੇ ਭਰਾ ਨੇ ਕਾਰ ਲੈਣੀ ਹੈ, ਠੀਕ ਹੈ। ਤੇ ਇਹ ਹੋ ਗਈ। ਤੇ ਇੱਕ ਵਾਰ ਆਪਾਂ ਤੁਹਾਨੂੰ ਵਿੰਡੋ ਵੀ ਸਾਰੀਆਂ ਚੈੱਕ ਕਰਵਾ ਦਈਏ, ਚੈੱਕ ਕਰੋ ਆ ਸਾਰੀਆਂ ਬਈ, ਸੀਲਾਂ ਵਗੈਰਾ ਸਾਰੇ ਤੁਸੀਂ ਚੈੱਕ ਕਰ ਸਕਦੇ ਹੋ ਮੇਰਾ ਭਰਾ, ਹਨਾ। ਤੇ ਰਸਟਿੰਗ ਵਗੈਰਾ ਕੁਝ ਵੀ ਨਹੀਂ ਹੈਗੀ ਬਈ ਕਾਰ ਦੇ ਵਿੱਚ। ਆ ਦੇਖੋ, ਇੱਧਰਲੀ ਵਿੰਡੋ ਵੀ ਦਿਖਾ ਦੇ ਬਈ, ਇੱਧਰ ਸਾਰੀ ਕੋਰਾਂ ਵਗੈਰਾ, ਮੇਨ ਸੀਲਾਂ ਹੁੰਦੀਆਂ ਨੇ ਆਪਣੇ, ਸੀਲਾਂ ਬਈ ਬਿਲਕੁਲ ਓਕੇ ਪਈਆਂ ਕਾਰ ਦੀਆਂ, ਹਨਾ। ਤੇ ਇੱਕ ਵਾਰ ਆਪਾਂ ਤੁਹਾਨੂੰ ਪਿੱਲਰ ਵੀ ਦਿਖਾ ਦਈਏ, ਚੈੱਕ ਕਰੋ ਸਾਰੇ ਪਿੱਲਰ, ਪਿੱਲਰ ਗੱਡੀ ਦਾ ਵੀ ਸਾਫ ਸੁਥਰਾ ਪਿੱਲਰ ਹੈ, ਠੀਕ ਹੈ। 14 ਮਾਡਲ ਤੇ ਫਸਟ ਓਨਰ ਦੀ ਕਾਰ ਜਿਹੜੀ ਇਹ ਬਾਈ ਦੀ ਹੈਗੀ, ਦਿੜਬੇ ਖੜਾ। ਤੇ ਅੰਦਰ ਸੀਟ ਕਵਰ ਵਗੈਰਾ ਦੇਖੋ ਬਾਈ, ਸੀਟ ਕਵਰ ਵਗੈਰਾ ਸਾਫ ਸੁਥਰੇ ਨੇ, ਠੀਕ ਹੈ। ਤੇ ਬਾਕੀ ਬਾਈ ਹੋਰੀ ਖੁਦ ਚਲਾ ਵੀ ਰਹੇ ਨੇ ਕਾਰ ਨੂੰ ਬਈ, ਹਨਾ, ਚਲਾਈ ਜਾਂਦੇ ਨੇ। ਕੋਈ ਇਹ ਨਹੀਂ ਹੈਗਾ ਵੀ ਕਾਰ ਘਰੇ ਖੜੀ ਹੈਗੀ, ਡੇਲੀ ਯੂਜ਼ ਦੇ ਵਿੱਚ ਵਰਤਦੇ ਵੀ ਨੇ ਕਾਰ ਨੂੰ, ਲਿਆ ਲਿਆ ਕੇ ਆਏ ਨੇ। ਤੇ ਤੁਸੀਂ ਆ ਕੇ ਕਾਰ ਨੂੰ ਟਰਾਈ ਲੈ ਕੇ ਚੰਗੀ ਤਰ੍ਹਾਂ ਬਾਈ, ਹਨਾ, ਕਾਰ ਬਾਏ ਕਰ ਸਕਦੇ ਆ। ਤੁਹਾਨੂੰ ਡਿੱਗੀ ਵੀ ਦਿਖਾ ਦਈਏ ਆਪਾਂ। ਲੈ ਬਾਈ ਦੇਖੋ, ਜੈਕ ਤੁਹਾਨੂੰ ਆਪਣਾ ਨਾਲ ਮਿਲਣਾ ਇਹਦਾ, ਠੀਕ ਹੈ। ਤੇ ਡਿੱਗੀ ਚੈੱਕ ਕਰੋ ਬਈ, ਡਿੱਗੀ ਵੀ ਸਾਫ ਸੁਥਰੀ ਪਈ ਹੈ। ਤੇ ਸਟੈਪਨੀ ਦਾ ਜਿਹੜਾ ਟਾਇਰ ਆ, ਇਹ ਵੀ ਲਗਭਗ 50 ਕੁ ਪੈਸੇ ਜਿਹੜਾ ਟਾਇਰ ਪਿਆ ਹੈ ਬਾਈ। ਆ ਬੈਕ ਸਾਈਡ ਤੋਂ ਸਾਰੀ ਆਪਾਂ ਚੈੱਕ ਕਰ ਸਕਦੇ ਆ ਬਾਈ। ਦੇਖੋ, ਇਧਰੋਂ ਦਿਖਾ ਦਿਓ ਗੁਰਪ੍ਰੀਤ, ਆ ਸੀਲ ਵਗੈਰਾ ਬਾਈ, ਹਨਾ, ਇਹ ਸਾਰੀ ਸੀਲ ਆ ਬਾਈ ਇਹਦੀ। ਤੇ ਉਸ ਤੋਂ ਬਾਅਦ ਆਪਾਂ ਵੀ ਮੇਨ ਗੁਰਪ੍ਰੀਤ ਨੂੰ ਕਹਿਣਾ, ਗੁਰਪ੍ਰੀਤ ਇੱਧਰੋਂ ਦਿਖਾ ਦੇ ਬਾਈ ਸਾਰਾ, ਹਨਾ, ਸਾਫ ਪਿਆ। 14 ਮਾਡਲ ਫਸਟ ਓਨਰ ਦੀ ਕਾਰ ਹੈ। ਦੇਖੋ ਬਾਈ, ਇੱਧਰੋਂ ਦਿਖਾ ਦੇ ਬਾਈ, ਆਹ ਕਾਰ ਚੈੱਕ ਕਰੋ, ਸੀਲਾਂ ਵਗੈਰਾ ਸਹੀ ਪਈਆਂ ਬਈ, ਹਨਾ। ਤੇ ਬਈ 14 ਮਾਡਲ ਕਾਰ ਹੈ। ਤੇ ਸ਼ੀਸ਼ੇ ਦੀ ਗੱਲ ਕਰੀਏ, ਸ਼ੀਸ਼ਾ ਵੀ ਇੱਕ ਦੋ ਸ਼ੀਸ਼ੇ ਚੇਂਜ ਵੀ ਹੋ ਸਕਦੇ ਨੇ ਇਹਦੇ। ਹਾਂ, ਸ਼ੀਸ਼ੇ ਬਈ ਇੱਕ ਦੋ ਸ਼ੀਸ਼ੇ ਚੇਂਜ ਵੀ। ਤੇ 10ਵੇਂ ਮਹੀਨੇ ਦੀ ਕਾਰ ਆ ਵੀ, 10/10 ਤੇ 2014, ਠੀਕ ਹੈ। ਤੇ ਕਾਰ ਦਾ ਜਿਹੜਾ ਬਾਈ ਨੇ ਰੇਟ ਰੱਖਿਆ ਗਿਆ, ਰੇਟ ਹੈ ਸਿਰਫ 3,45,000 ਰੁਪਏ ਦੀ ਜਿਹੜੀ ਕਾਰ ਤੁਹਾਨੂੰ ਇਹ ਦੇਣੀ ਹੈ ਬਾਈ, ਹਨਾ। ਟਾਇਰ ਵਗੈਰਾ ਠੀਕ ਪਏ ਨੇ, ਇੰਸ਼ੋਰੈਂਸ ਪਿਆ ਬਾਈ, ਹਨਾ। ਤੇ ਇਹ ਕਾਰ ਤੁਸੀਂ ਬਾਏ ਕਰ ਸਕਦੇ ਹੈਗੇ। ਤੇ ਸਟਾਰਟ ਕਰਤੀ, ਤੁਹਾਨੂੰ ਡਿੱਗੀ ਦਿਖਾਤੀ ਬਈ, ਸਾਰੀ ਦਿਖਾਤੀ, ਠੀਕ ਹੈ ਕਾਰ। ਤੇ ਕਾਰ ਬਾਏ ਕਰ ਲਿਓ ਜੇ ਕਿਸੇ ਨੇ ਕਾਰ ਲੈਣੀ ਹੈ, ਨੰਬਰ ਸਕਰੀਨ ਤੇ ਪਾਤੇ। ਗੁਰਪ੍ਰੀਤ, ਇੱਕ ਵਾਰ ਬਈ ਆਪਾਂ ਜਿਹੜਾ ਆਪਾਂ ਕਹਿੰਦੇ ਹੁੰਦੇ ਆ ਵੀ ਅੰਦਰੋਂ ਦਿਖਾ ਦੇ, ਅੰਦਰੋਂ ਦਿਖਾ ਦੇ ਵੀ ਕਈ ਕਿਸੇ ਪਾਸੋਂ ਨਾ ਰਸਟਿੰਗ ਨਾ ਹੋਵੇ। ਬਾਈ ਹੋਰ ਕਹਿਣ ਵੀ ਯਾਰ ਤੁਸੀਂ ਚੰਗੀ ਤਰ੍ਹਾਂ ਕਾਰ ਨਹੀਂ ਦਿਖਾਉਂਦੇ, ਤੇ ਕਾਰ ਤੁਹਾਨੂੰ ਚੰਗੀ ਤਰ੍ਹਾਂ ਦਿਖਾਤੀ ਬਾਈ, ਹਨਾ। ਦੇਖੋ, ਇਧਰੋਂ ਵੀ ਦਿਖਾ ਦੇ ਬਾਈ, ਚੈੱਕ ਕਰੋ। ਆ ਸਾਰੀ ਬਾਈ ਥੱਲੋਂ ਠੀਕ ਪਈ ਆ ਬਾਈ, ਹਨਾ। ਆ ਦੇਖੋ, ਤੇ ਵਧੀਆ ਕਾਰ ਆ ਬਾਈ। ਇੱਧਰਲਾ ਪਿੱਲਰ ਵੀ ਤੁਹਾਨੂੰ ਦਿਖਾ ਦਈਏ, ਦੇਖੋ, ਠੀਕ ਹੈ, ਪਿੱਲਰ ਤੁਹਾਨੂੰ ਦਿਖਾਤਾ ਬਾਈ। ਜੇ ਕਿਸੇ ਨੇ ਵੀ ਕਾਰ ਇਹ ਬਾਏ ਕਰਨੀ ਹੈ, ਬਾਏ ਕਰ ਲਿਓ, ਨੰਬਰ ਸਕਰੀਨ ਤੇ ਪਾਤੇ। ਤੇ ਆਓ ਵਿਜ਼ਿਟ ਕਰੋ ਬਾਈ, ਮਿਲਾਂਗੇ ਬਹੁਤ ਛੇਤੀ ਨਵੀਂ ਕਾਰ ਦੇ ਨਾਲ। ਜਾਂਦੇ ਜਾਂਦੇ ਪੇਜ ਫੋਲੋ ਕਰ ਲਿਓ। ਤੇ ਮੇਨ ਗੱਲ ਕਾਰ ਦਾ ਜਿਹੜਾ 10ਵੇਂ ਮਹੀਨੇ ਦੀ ਕਾਰ ਆ ਬਾਈ, ਹਨਾ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਬਾਈ।